ਅਰਸ਼ਦ ਨਦੀਮ ਅਤੇ ਨੀਰਜ ਚੋਪੜਾ ਦੀਆਂ ਮਾਵਾਂ ਵੱਲੋਂ ਜੋ ਮੁਹੱਬਤ ਦਾ ਪੈਗਾਮ ਭੇਜਿਆ ਗਿਆ, ਉਸਨੇ ਬਹੁਤ ਸਾਰੀਆਂ ਨਫ਼ਰਤ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ। ਤੇ ਉਸੇ ਪੈਗਾਮ ਨੂੰ ਅੱਗੇ ਵਧਾਉਂਦਾ ਹੋਇਆ ਮੈਂ ਇੱਕ ਕਵਿਤਾ ਲੈ ਕੇ ਆਪ ਜੀ ਦੇ ਰੂਬਰੂ ਹਾਂ, ਜਿਸ ਦਾ ਸਿਰਲੇਖ ਹੈ ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ, ਪੁੱਤਰਾਂ ਤੋਂ ਜਾਨਾਂ ਵਾਰਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਇਹ ਮੁਸੱਲੇ ਵਿਛਾ ਕੇ ਵਹਿੰਦੀਆਂ, ਇਹ ਮੁਸੱਲੇ ਵਿਛਾ ਕੇ ਵਹਿੰਦੀਆਂ, ਇਹ ਦੁਆਵਾਂ ਮੰਗਦੀਆਂ ਰਹਿੰਦੀਆਂ। ਇਹ ਮੰਦਰਾਂ 'ਚ ਆਰਤੀ ਉਤਾਰਦੀਆਂ, ਇਹ ਰੱਬ ਨੂੰ ਰੈਣ ਪੁਕਾਰਦੀਆਂ, ਇਹ ਗੰਗਾ 'ਚ ਦੀਵੇ ਤਾਰਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਇਹ ਪੰਜੇ ਪੀਰ ਧਿਆਉਂਦੀਆਂ, ਇਹ ਸੁੱਖਾਂ ਸੁੱਖ ਸੁੱਖ ਆਉਂਦੀਆਂ, ਸਿਰ ਤੋਂ ਕੌੜੀਆਂ ਮਿਰਚਾਂ ਛੁਹਾਉਂਦੀਆਂ, ਮੱਥੇ ਕਾਲੇ ਟਿੱਕੇ ਲਾਉਂਦੀਆਂ, ਜਦ ਪੁੱਤਰਾਂ ਨੂੰ ਨਿਹਾਰਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਇਹ ਮਾਵਾਂ ਲਾਡ ਲਡਾਉਂਦੀਆਂ, ਹੱਥੀਂ ਕੁੱਟ ਚੂਰੀਆਂ ਖਵਾਉਂਦੀਆਂ, ਭਰ ਦੁੱਧ ਦੇ ਛੰਨੇ ਪਿਲਾਉਂਦੀਆਂ, ਜ਼ਿੰਦਗੀ ਦੇ ਪਾਠ ਪੜ੍ਹਾਉਂਦੀਆਂ, ਰਹਿਣ ਪੁੱਤਰਾਂ ਨੂੰ ਦੁਲਾਰਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਇਹ ਪੁੱਤਰਾਂ ਨੂੰ ਨਾ ਭੰਡਦੀਆਂ, ਇਹ ਧਰਮਾਂ ਵਿੱਚ ਨਾ ਵੰਡਦੀਆਂ। ਇਹ ਪੁੱਤਰਾਂ ਨੂੰ ਨਾ ਭੰਡਦੀਆਂ, ਇਹ ਸਰਹੱਦਾਂ ਵਿੱਚ ਨਾ ਵੰਡਦੀਆਂ। ਇਹ ਨੀਰਜ ਨਦੀਮ ਨਾ ਕਰਦੀਆਂ, ਇਹ ਹਥਿਆਰਾਂ ਤੋਂ ਨਾ ਡਰਦੀਆਂ। ਇਹ ਗੁਲਾਮ ਨਾ ਕਿਸੇ ਸਰਕਾਰ ਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ, ਇਹ ਮਾਵਾਂ ਸਰਹੱਦੋਂ ਪਾਰ ਦੀਆਂ। ਬਸ਼ੀਰ ਮਾਵਾਂ ਬੋਹੜ ਦੀਆਂ ਛਾਵਾਂ ਨੇ, ਬਸ਼ੀਰ ਮਾਵਾਂ ਬੋਹੜ ਦੀਆਂ ਛਾਵਾਂ ਨੇ, ਜੰਨਤ ਵੱਲ ਜਾਂਦੀਆਂ ਰਾਵਾਂ ਨੇ। ਇਹ ਠੰਡੀਆਂ ਸ਼ੀਤ ਹਵਾਵਾਂ ਨੇ, ਤਪਦੇ ਭਖਦੇ ਸੀਨੇ ਠਾਰਦੀਆਂ। ਇਹ ਮਾਵਾਂ ਸਰਹੱਦੋਂ ਪਾਰ ਦੀਆਂ, ਪੁੱਤਰਾਂ ਤੋਂ ਜਾਨਾਂ ਵਾਰਦੀਆਂ। ਜਿੰਦਾਬਾਦ ਰਹਿਣ ਮਾਵਾਂ, ਹੱਸਦੀਆਂ ਵਸਦੀਆਂ ਰਹਿਣ ਮਾਵਾਂ ਤੇ ਦਿੰਦੀਆਂ ਰਹਿਣ ਦੁਆਵਾਂ। ਉਮੀਦ ਕਰਦਾ ਤੁਹਾਨੂੰ ਮੇਰੀ ਇਹ ਕਵਿਤਾ ਪਸੰਦ ਆਵੇਗੀ। ਸ਼ੁਕਰੀਆ।